ਉਹਦੇ ਚਾਹ ਚੂ ਬਣਾ ਲਓ ਵੀਰ, ਵੇਲਾ ਨਹੀਂ ਹੋਇਆ, ਚਾਰ ਵੱਜ ਗਏ, ਟਾਈਮ ਨਹੀਂ ਹੋਇਆ ਚਾਹ ਦਾ ਹਜੇ।
ਬਣਾਉਣੇ ਆ ਬੀਬੀ।
ਬਣਾਉਣੇ ਹੋ ਤੁਸੀਂ ਤਾਂ ਭਾਈ ਆਪਦੀ ਮਰਜ਼ੀ ਕਰਦੇ ਹੋ ਨਾ, ਵੱਡੀ ਦਾ ਪਤਾ, ਵੱਡੀ ਤਾਂ ਉਹ ਪਤਾ ਨਹੀਂ।
ਲੈ ਚਾਹ ਫੜਾ ਦੇ ਬੀਬੀ ਨੂੰ, ਬੋਲੀ ਜਾਂਦੀ ਹੈਗੀ, ਆਈਂ ਬੋਲੀ ਜਾਂਦੀ ਹੈ ਸਾਰਾ ਦਿਨ।
ਮੈਂ ਤਾਂ ਕੀ ਬੋਲਣਾ ਵੀਰ, ਹੁਣ ਚਾਹ ਦਾ ਤਾਂ ਟਾਈਮ ਟੱਪ ਗਿਆ।
ਲੈ ਬੀਬੀ ਚਾਹ।
ਹਾਂ ਨਾ, ਉਹ ਕਿੱਧਰ ਗਏ ਆਪਣੇ ਜਵਾਕ?
ਉਹ ਪਿੰਡ ਗਏ ਸੀ, ਆਉਣ ਵਾਲੀ ਮੈਂ।
ਉਹ ਤਾਂ ਮੈਨੂੰ ਪਤਾ ਪਿੰਡ ਗਏ ਨੇ, ਦੋ ਦਿਨ ਉਹਨਾਂ ਨੂੰ ਹੋ ਗਏ, ਤੀਜਾ ਦਿਨ ਚੜ੍ਹਨ ਵਾਲਾ ਹੋ ਗਿਆ, ਉਹ ਨਹੀਂ ਮੁੜ ਕੇ ਆਏ। ਉਹ ਵੱਡੀ ਵੱਡਾ ਪਤਾ ਨਹੀਂ ਕਿੱਧਰ ਗਿਆ, ਉਹ ਬੈਠੀ ਆ ਉੱਧਰ ਜਵਾਕਾਂ ਨੂੰ ਨਵਾਈ ਜਾਂਦੀ ਆ ਆਪਦਿਆਂ ਨੂੰ, ਚਾਹ ਪਾਣੀ ਦਾ ਕਿਸੇ ਦਾ ਨਾਂ ਨਹੀਂ।
ਕੋਈ ਨੀ
ਉਹ ਛੋਟਾ ਉਹ ਹੱਥਾਂ 'ਚ ਲਿਕੜਿਆ ਫਿਰਦਾ, ਉਹ ਦੋ ਦਿਨ ਸਹੁਰੀ ਹੋ ਕੇ ਗਏ ਨੇ।
ਆ ਜਾਣਗੇ, ਕੋਈ ਨੀ ਫਿਰ ਹੁਣ ਮੈਨੂੰ ਲੱਗਦਾ ਪੰਜ ਵਾਲੀ ਬੱਸ ਤੇ ਆਉਣਗੇ।
ਹਾਂ ਹਾਂ, ਤਾਂ ਇਹ ਤਾਂ ਜਮਾ ਜਵਾਕਾਂ ਦੀ ਪੱਟੀ ਮੇਸ ਕਰਤੀ ਭਾਈ,
ਮੈਂ ਕੀ ਪੱਟੀ ਮੇਸ ਕਰਦੀ ਬੀਬੀ, ਹੁਣ ਜਵਾਕ ਮੰਨਦੇ ਹੀ ਨਹੀਂ ਕਿਸੇ ਦੀ, ਕੀ ਕਰੀਏ ਹੁਣ ਹੈ।
ਮੰਨਦੇ ਨਹੀਂ ਕਰਾ ਕੇ। ਉਹ ਪਤਾ ਨਹੀਂ ਕੀ ਮਾਂਗਰ ਲਾਇਆ ਉਹਨੇ ਕੀ ਨਾ, ਤੀਜੇ ਦਿਨ ਲੈ ਜਾਂਦੀ ਹੈ ਲਾ ਕੇ ਮੂਹਰੇ ਉੱਥੇ ਪੇਕਿਆਂ ਨੂੰ, ਖਾਵੀ ਉੱਥੇ ਕੀ ਧਰਿਆ ਨਾ।
ਫਿਰ ਹੁਣ ਮਿਲਣ ਤਾਂ ਜਾਣਾ ਹੀ ਆ।
ਮੁੰਡਾ ਮੈਨੂੰ ਤਾਂ ਪੁੱਛਦਾ ਹੀ ਨਹੀਂ, ਵੱਡਾ ਬੰਦਾ ਘਰ 'ਚ ਦਾਦੀ ਨੂੰ ਪੁੱਛਦਾ ਅਗਲਾ, ਮੰਮੀ ਨੂੰ ਪੁੱਛਦਾ, ਲਵੀ ਨਹੀਂ ਕੋਈ ਲੱਗਦਾ ਭਾਈ ਆਪਣੇ ਤਾਂ। ਹੁਣ ਸਹੁਰਿਆਂ ਤੋਂ ਆ ਜਾਣਗੇ ਕਿਸੇ ਨੇ ਘੂਰਦੀ ਤੀ, ਤੂੰ ਮੈਨੂੰ ਘੂਰਨ ਨਹੀਂ ਦਿੰਦੀ ਤੀ ਜਵਾਕਾਂ ਨੂੰ, ਹੈਂ ਮੇਰੇ ਤੂੰ ਗਲ ਪਾਈ ਜਾਂਦੀ ਤੀ।
ਫਿਰ ਹੁਣ
ਉਹ ਦੇਖ ਲੈ ਹੁਣ ਸਵਾਦ ਤੈਨੂੰ ਨਿਕਲੂਗਾ ਨਤਿਆਰਾ, ਤੈਨੂੰ ਮੈਂ ਦੱਸਾਂ ਨਾ।
ਫਿਰ ਹੁਣ ਕੀ ਕਰੀਏ ਬੀਬੀ, ਹੁਣ ਕਿਹੜਾ ਮੰਨ,
ਉਹ ਲਵ ਮੈਰਿਜ ਕਰਾਈ, ਤੈਨੂੰ ਪੁੱਛਿਆ ਨਹੀਂ ਉਹਨੇ ਮੁੰਡੇ ਨੇ?
ਕੌਣ ਪੁੱਛਦਾ ਅੱਜ ਕੱਲ੍ਹ, ਤੈਨੂੰ ਪਤਾ ਹੀ ਹੈ।
ਕੁੜੀ ਕਿਹਦੀ ਆ ਉਹ, ਪਹਿਲਾਂ ਤਾਂ ਐਂ ਦੱਸ ਮੈਨੂੰ, ਤੈਨੂੰ ਪਤਾ?
ਕੁੜੀ ਤਾਂ ਆਪਣੀ ਬਰਾਦਰੀ ਦੀ ਹੈ।
ਕਾਹਨੂੰ ਆਪਣੀ ਬਰਾਦਰੀ ਦੀ ਹੋਊਗੀ? ਹਾਂ, ਨੱਕ ਨੀਵੇਂ ਕਰਾਤੇ ਸਮਾਂ ਦੀ।
ਫਿਰ ਹੁਣ ਫਿਰ ਹੁਣ ਕੀ ਕਰੀਏ, ਹੁਣ ਕਿਹੜਾ ਮੰਨਦੇ ਆ ਜਵਾਕ ਕਿਸੇ ਦੇ।
ਹਾਂ, ਬੋਲਣ ਜੋਗਰੇ ਨਹੀਂ ਰਹੇ ਕਿਸੇ ਦੇ ਮੂਹਰੇ। ਦੋ ਤੀਜਾ ਦਿਨ ਹੋ ਗਿਆ ਗਿਆ ਨੂੰ, ਕੋਈ ਫੋਨ ਫਾਨ ਆਇਆ ਨਹੀਂ ਉਹਨਾਂ ਦਾ ਵੀ ਕਿਵੇਂ ਆ ਕਿਵੇਂ ਨਾ।
ਫੋਨ ਤਾਂ ਕਰਿਆ ਸੀ, ਕਹਿੰਦੇ ਆਵਾਂਗੇ ਅਸੀਂ ਪੰਜ ਵਾਲੀ ਬੱਸ ਤੇ ਆਵਾਂਗੇ, ਅੱਜ ਆਉਂਦੇ ਆ ਕਹਿੰਦੇ।
ਆਵਾਂਗੇ, ਆ ਜਾਣਗੇ, ਦੇਖੂਗੀ ਜਦੋਂ ਆ ਜਾਣਗੇ। ਤਾਂ ਡਰ ਨਹੀਂ ਰੱਖਿਆ ਨਾ ਮੁੰਡੇ ਦਾ ਡਰ ਰੱਖਣ ਦਿੱਤਾ, ਉਧਰ ਕਰ ਲਿਆ, ਉਧਰ ਵਾਗੇ ਨਾਨਕੀ ਲੈ ਗਈ ਚੱਕ ਕੇ ਸਾਰਿਆਂ ਨੂੰ, ਉਹ ਜਮਾਇਣ ਜੜ ਪੱਟਤੀ ਉਹਨਾਂ ਦੀ।
ਫਿਰ ਫਿਰ ਹੁਣ ਕੀ
ਚੱਲ ਠੀਕ ਆ, ਤੈਨੂੰ ਕੱਲ ਨੂੰ ਨਵਾਉਂਗੀ, ਠੀਕ ਆ? ਤੂੰ ਹੁਣ ਖੇਡ ਖੂਡ ਲੈ, ਠੀਕ ਆ? ਤੇਰੀਆਂ ਗੁੱਤਾਂ ਵੀ ਕਰਤੀਆਂ। ਕੀ ਗੱਲ ਹੋ ਗਈ ਸੀਗੀ, ਰੌਲਾ ਜਿਹਾ ਪਾਈ ਜਾਂਦੀ ਸੀ ਤੂੰ?
ਗੱਲ ਤਾਂ ਕੀ ਹੋਣੀ ਸੀ ਲਿਆ, ਉਹਦੀ ਛੋਟੇ ਦੀ ਗੱਲ ਹੈਗੀ।
ਅੱਛਾ।
ਇਹਨੂੰ ਤੇਰੀ ਮੰਮੀ ਨੂੰ ਆਦੀ ਤੀ ਮੈਂ ਤਾਂ, ਮੈਂ ਕਿਹਾ ਉਹਦਾ ਡਰ ਨਹੀਂ ਰੱਖਿਆ, ਜੇ ਮੈਂ ਘੂਰਦੀ ਤੀ ਤਾਂ ਫਿਰ ਇਹ ਗੁੱਸਾ ਮੰਨਦੀ ਤੀ ਲਿਆ।
ਹੂੰ। ਅੱਛਾ।
ਹਾਂ, ਹੁਣ ਉਹ ਲਵ ਮੈਰਿਜ ਕਰਾ ਲਈ, ਤਿੰਨ ਦਿਨ ਹੋ ਗਏ ਪਿੰਡ ਗਿਆ ਨੂੰ।
ਤੇ ਜਦੋਂ ਮੈਂ ਤੈਨੂੰ ਕਹਿੰਦੀ ਸੀ ਵੀ ਮੈਂ ਰਿਸ਼ਤਾ ਕਰਾਉਣੀ ਤਾਂ ਤੂੰ ਤਾਂ ਆਪ ਨਹੀਂ ਲਿਆ।
ਹਾਂ, ਫਿਰ ਮੈਥੋਂ ਕਿਹੜਾ ਉਹਨਾਂ ਨੇ ਪੁੱਛ ਕੇ ਕਰਿਆ ਹੁਣ, ਐਡੀ ਛੇਤੀ ਕੀ ਬਾਹਲਾ ਵੱਡਾ ਵਾਰ ਹੋ ਗਿਆ ਤੀ, ਜਦੋਂ ਹੁਣ ਕੋਈ ਆਖੇ ਨਹੀਂ ਲੱਗਦਾ ਕਿਸੇ ਦੇ।
ਫਿਰ ਹੁਣ ਹੂੰ।
ਆਈ ਆਈ ਆ ਫਿਰ ਬੀਬੀ।
ਹੁਣ ਪਤਾ ਨਹੀਂ ਕਦੋਂ ਆਉਣਗੇ, ਕਦੋਂ ਨਾ ਆਉਣਗੇ। ਨਾ ਕਿਸੇ ਦੇ ਕਹੇ ਲੱਗਦੇ ਨੇ ਭਾਈ।
ਜਦੋਂ ਫਿਰ ਉਹਨਾਂ ਨੇ ਕੋਰਟ ਮੈਰਿਜ ਕਰਾਈ,
ਹਾਂ, ਨਾ ਪੁੱਛਦੇ ਨਾ ਨਾ ਗਿਣਦੇ ਨੇ।
ਉਦੋਂ ਤੈਨੂੰ ਮੈਂ ਕਿਹਾ ਸੀ ਮੈਂ ਕਰਾਉਣੀ ਆ, ਤਾਂ ਫਿਰ ਮੰਨੀ ਨਹੀਂ।
ਜਵਾਕ ਨਹੀਂ ਜੱਲਾ ਨਹੀਂ ਅਜੇ ਹੋਇਆ ਹੈਗਾ, ਜਦੋਂ ਹੋਊਗਾ ਦੇਖੀ ਜਾਊਗੀ।
ਚੱਲ ਕੋਈ ਨੀ ਫਿਰ, ਜਵਾਕ ਐਂ ਕਰਦੇ ਆ ਬੀਬੀ, ਹੁਣ ਤੂੰ ਤਾਂ ਊਂ ਹੀ ਲੱਗ ਜਾਂਦੀ ਆ ਕਰਨ, ਹੋ ਜੂਗਾ ਜਵਾਕ ਜੱਲਾ, ਕੋਈ ਗੱਲ ਨਹੀਂ ਫਿਰ।
ਮੈਂ ਕੀ ਕਰਨਾ ਵੀਰੋ, ਮੈਂ ਤਾਂ ਬੋਲ ਕੇ ਬਹਿ ਜਾਂਦੀ ਹਾਂ। ਮੇਰੇ ਤਾਂ ਫਿਰ ਵੱਡੇ ਬੰਦੇ ਨੂੰ ਤਾਂ ਅੱਚ ਵੀ ਹੁੰਦੀ ਹੈ। ਹੈਂ, ਮੈਨੂੰ ਤਾਂ ਹੁਣ ਆਏ ਵੀ ਮੈਂ ਸਾਰਿਆਂ ਦੇ ਮੂਹਰੇ ਜਵਾਕ ਖੇਡਦੇ ਦੇਖ ਕੇ ਵਗ ਜਾ, ਮੈਨੂੰ ਤਾਂ ਹੈਗਾ ਹੀ ਆ।
ਤੇ ਜਵਾਕ ਸਾਰੇ ਜਵਾਕ ਸਾਰੇ ਜਵਾਕ ਸਾਰੇ ਹੀ ਐਂ ਕਰਦੇ ਆ, ਫਿਰ ਹੁਣ ਕੀ ਕਰੀਏ?
ਨਾ ਇਹ ਨਹੀਂ ਕਰਦੇ, ਤੂੰ ਉਹ ਤੋਂ ਪਹਿਲਾਂ ਥੋੜੇ ਜਿਹੇ ਬਾਹਲੇ ਚਮਲਾਏ ਆ ਜਵਾਕ, ਇੰਨਾ ਨਹੀਂ ਚਮਲਾਉਣੇ ਚਾਹੀਦੇ। ਪੋਤੇ ਦਾ ਮੂੰਹ ਨਹੀਂ ਦੇਖਿਆ, ਦੁਨੀਆ ਪੜੋਤਿਆਂ ਵਾਲੀਆਂ ਹੋ ਰਹੀਆਂ ਨੇ ਗਾਹਾਂ, ਮੇਰੇ ਹਜੇ ਪੋਤਾ ਨਹੀਂ ਹੋਇਆ ਹੈ। ਇਹਦੇ ਇਹਦੇ ਕੱਲੀ ਕੁੜੀ ਇਹਦੇ ਜੰਮ ਕੇ ਮਾਰੀ ਮੇਰੇ ਮੱਥੇ ਨਾਲ। ਮੈਂ ਕੀ ਕਰਾਂ, ਮੈਂ ਕਿੱਧਰ ਜਾਵਾਂ?
ਫਿਰ ਇਹ ਕਿਹੜਾ ਸਾਰੇ ਆ ਬੀਬੀ ਕਿਸੇ ਦੇ, ਹੋ ਜੂ ਫਿਰ।
ਸਰੀਕਣੀਆਂ ਨੂੰ ਕਿਵੇਂ ਮੂੰਹ ਦਿਖਾਵਾਂ? ਤੂੰ ਤਾਂ ਕਹਿ ਦਿੰਦੀ ਉਹ ਸਾਰੇ ਨਹੀਂ। ਜਦੋਂ ਕਿਤੇ ਕੋਈ ਮੂਹਰੇ ਹੁੰਦਾ ਪ੍ਰੋਗਰਾਮ, ਵਗ ਜਾ ਮੰਮੀ ਤੂੰ ਵਗ ਜਾ ਬੀਬੀ, ਉਦੋਂ ਮੈਨੂੰ ਤੋਰਦਾ ਨੇ, ਸਰੀਕਣੀਆਂ ਮੈਨੂੰ ਗੱਲਾਂ ਕਰਦੀਆਂ ਨੇ।
ਕੁੜੀਆਂ ਕਿਹੜਾ ਮਾੜੀਆਂ, ਕੁੜੀਆਂ ਤਾਂ ਮੁੰਡਿਆਂ ਨਾਲ ਵਧੀਆ।
ਹਾਂ ਚੱਲ ਭਾਈ, ਸੁਣ ਤਾਂ ਵਧੀਆ ਨੇ, ਜਿਹੜੀ ਮੇਰੀ ਆਤਮਾ ਨਹੀਂ ਠਰਦੀ, ਮੇਰੀ ਆਤਮਾ ਨਹੀਂ ਠਰਦੀ। ਹਾਂ
ਮਰਿਆਂ ਦੇ ਤੇ।
ਚੱਲ ਕੋਈ ਨਾ।
ਵਧੀਆ ਬੇਬੇ ਹੋ?
ਸਤਿ ਸ਼੍ਰੀ ਅਕਾਲ, ਹੋਰ ਠੀਕ ਸੀ ਸਾਰੇ?
ਹਾਂ। ਤੇ ਦੀਦੀ ਨੂੰ ਕੀ ਹੋ ਗਿਆ, ਉੱਠ ਕੇ ਵਗ ਗਏ?
ਬਹਿ ਜਾਓ।
ਬਸ ਤੈਨੂੰ ਪਤਾ ਹੀ ਹੈ, ਆਈ ਹੈ, ਕੋਈ ਨਹੀਂ। ਹੋਰ ਠੀਕ ਠਾਕ ਸੀ ਸਾਰੇ?
ਤੁਸੀਂ ਬੈਠੋ। ਮੈਂ ਹਾਂ ਠੀਕ ਸੀ ਸਾਰੇ। ਕੀ ਗੱਲ ਹੋ ਗਈ ਬੀਬੀ? ਮੈਂ ਪੈਰੀ ਹੱਥ ਲਾਏ ਸੀ, ਤੁਸੀਂ ਸਿਰ ਤੇ ਹੱਥ ਨਹੀਂ ਧਰਿਆ।
ਧਰਤਾ ਵੀਰ
ਚੱਲ ਕੋਈ ਨੀ ਬੀਬੀ, ਮਰਜ਼ੀ ਹੈ ਤੁਹਾਡੀ।
ਤੈਨੂੰ ਪਤਾ ਹੀ ਹੈ ਬੇਬੇ ਦਾ ਤਾਂ ਫਿਰ ਤੈਨੂੰ
ਕੀ ਹੋ ਗਿਆ?
ਤੇ ਦੀਦੀ ਨੂੰ ਕੀ ਹੋ ਗਿਆ?
ਬਸ ਹੋਣਾ ਕੀ ਸੀ, ਐਂ ਕਰਦੇ ਹੋਣਗੇ, ਤੈਨੂੰ ਪਤਾ ਹੀ ਹੈ। ਹੋਰ ਬਹਿ ਜਾਓ। ਹੋਰ ਠੀਕ ਸੀ ਸਾਰੇ?
ਹਾਂ ਹਾਂ, ਵਧੀਆ ਸੀ।
ਤੇ ਕੱਲ ਨਹੀਂ ਆਏ ਫਿਰ?
ਕੱਲ ਬਸ ਉਹ ਕਵੇਲਾ ਹੋ ਗਿਆ।
ਅੱਜ ਵੀ ਬਹੁਤ ਕਵੇਲਾ ਕਰਤਾ, ਪੰਜ ਵੱਜ ਗਏ।
ਹਾਂ।
ਉਹ ਲੇਟ ਕਰਾਤਾ ਉਹਨਾਂ ਨੇ ਮਾੜੇ ਮਾੜੇ ਨਾਲ, ਤੜਕੇ ਤੋਂ ਤਿਆਰ ਤਾਂ ਤੜਕੇ ਹੋਏ ਬੈਠੇ ਸੀ।
ਅੱਛਾ,
ਉਹ ਮਾੜੇ ਮਾੜੇ ਨਾਲ ਲੇਟ ਕਰਾਤਾ ਉਹਨਾਂ ਨੇ।
ਚੱਲ ਕੋਈ ਨੀ, ਬਹਿ ਜਾਓ।
ਚੱਲ ਮੈਂ ਲੀੜੇ ਧਰ ਆਉਂਦਾ।
ਚੱਲ।
ਦਿੱਤੀ
ਹੋਰ ਆਉਣੇ ਸੀ ਫਿਰ।
ਨਾ, ਮੈਂ ਕਈ ਦਿਨ ਹੋਰ ਲਾਏ ਆਉਂਦੇ ਪੁੱਤ, ਫੇਰ ਕੀ ਹੁੰਦਾ ਸੀ? ਇੱਥੇ ਕੀ ਕੰਮ ਗੁੱਸਿਆ ਜਾਂਦਾ ਸੀ ਕੋਈ, ਨਾਲੇ ਤੇਰੇ ਬਿਨਾਂ ਨਾਲੇ ਉਹਦੇ ਬਿਨਾਂ, ਹਨਾ?
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਕਿੰਨੇ ਕੁ ਦਿਨ ਹੋ ਗਏ?
ਹਾਂ ਦੋ ਦਿਨ ਹੋਏ ਆ ਭਾਈ।
ਦੋ ਤਾਂ ਦਿਨ ਹੋਏ ਆ। ਮੈਂ ਚੰਗਾ ਭਲਾ ਮੰਮੀ ਨੂੰ ਦੱਸ ਕੇ ਤਾਂ ਗਿਆ, ਫੋਨ ਤਾਂ ਕਰਦਾ ਰਿਹਾ ਮੰਮੀ ਨੂੰ ਮੈਂ।
ਆਹੋ, ਆਪਦੀ ਮਰਜ਼ੀ ਨਾਲ ਵਿਆਹ ਕਰਾ ਕੇ ਪੁੱਤ ਫੇਰ ਹੁਣ ਆਈ ਕਰਨਾ ਏ। ਹੁਣ ਤੁਸੀਂ ਆਪਦੀ ਮਰਜ਼ੀ ਜਦੋਂ ਪਹਿਲਾਂ ਕਰ ਲਈ, ਹੁਣ ਤਾਂ ਕਰਨੀ ਕਰਨੀ ਹੈ। ਕੋਈ ਬੱਚਿਆਂ ਬੁੱਚਿਆਂ ਦਾ ਤੁਹਾਡਾ ਹੈਗਾ ਕੁਛ ਸੋਚਿਆ ਕਿ ਨਹੀਂ ਜਵਾਕਾਂ ਵਾਸਤੇ ਕੋਈ?
ਮਰਜ਼ੀ ਨਾਲ ਹੁਣ ਤੁਸੀਂ ਸਾਰੇ ਮੰਮੀ ਨਾਲ ਤਾਂ ਸੀਗੇ, ਹੁਣ ਮਰਜ਼ੀ ਨਾਲ ਮੈਂ ਕਿਹੜਾ ਭਜਾ ਕੇ ਲੈ ਕੇ ਆਇਆ ਵੀ ਮੈਂ ਕੱਢ ਕੇ ਲੈ ਕੇ ਆਇਆ?
ਮੈਂ ਤਾਂ ਨਾਲ ਸੀ ਭਾਈ, ਆਹੋ ਨਾਲ ਹੀ ਸੀ।
ਤੁਸੀਂ ਨਾਲ ਹੀ ਸੀਗੇ ਸਾਰੇ, ਤੁਹਾਡੀ ਮਰਜ਼ੀ ਨਾਲ ਹੀ ਹੋਇਆ, ਮੇ- ਮੇਰੀ ਮਰਜ਼ੀ ਨਾਲ ਕਿਉਂ?
ਨਾਲ ਤਾਂ ਫਿਰ ਹੁਣ ਲੋਕਾਂ ਲੱਗੇ ਲੋਕਾਂ ਲੱਗਿਓ ਬੇਟੇ ਜਾਣਾ ਹੀ ਸੀ ਨਾਲ ਤਾਂ, ਨਾਲ ਤਾਂ ਜਾਣੀ ਸੀ। ਕੀ ਕਰਦੀ, ਮੇਰਾ ਤਾਂ ਨੱਕ ਵੱਢਿਆ ਗਿਆ।
ਫਿਰ ਇਕੱਲੀ ਮੇਰੀ ਮਰਜ਼ੀ ਨਾਲ ਕਿਆ ਕਰੋ, ਫਿਰ ਤੁਹਾਡੀ ਮਰਜ਼ੀ ਨਾਲ ਵੀ ਹੋਈ ਆ।
ਚੱਲ ਹੁਣ ਤੂੰ ਐਂ ਦੱਸ, ਕੋਈ ਜਵਾਕ ਬਾਰੇ ਸੋਚਿਆ, ਬੱਚਾ ਬੁੱਚਾ ਬਾਰੇ ਕੋਈ ਦਵਾਈ ਦਵੂਈ ਦਿਖਾਇਆ?
ਕੋਈ ਗੱਲ ਨਹੀਂ, ਕਿੰਨਾ ਕੁ ਟਾਈਮ, ਥੋੜਾ ਜਿਹਾ ਟਾਈਮ ਹੋਇਆ ਵਿਆਹ ਨੂੰ ਹਲੇ, ਕੋਈ ਗੱਲ ਨਹੀਂ ਜਵਾਕ।
ਭਾਈ ਫਿਰ ਤੁਹਾਡੀ ਮਰਜ਼ੀ ਹੈ।
ਉਹ ਤਾਂ ਐਂ ਨੱਚ ਵੀ ਕਰਨ ਲੱਗ ਜਾਂਦੇ ਤੁਸੀਂ ਸਾਰੀ ਗੱਲ।
ਉਹ ਤਾਂ ਹੁਣ ਜਿਵੇਂ ਨੱਥ ਖਸਮ ਦੇ ਹੱਥ ਉਹ ਗੱਲ ਹੈ ਭਾਈ, ਹੁਣ ਜਿੱਧਰ ਕਿ ਉਹ ਖਿੱਚੂਗੀ ਨੱਥ ਉਧਰ ਹੀ ਜਾਊ। ਹੁਣ ਦਾਦੀ ਦਾਦੇ ਦਾ ਤਾਂ ਗਿਆ ਪਿਆਰ।
ਬੇਬੇ ਦੇ ਸੁਭਾਅ ਦਾ ਪਤਾ ਹੀ ਹੈ ਤੁਹਾਨੂੰ, ਬੇਬੇ ਮੇਰੇ ਨਾਲ ਸਾਰਾ ਦਿਨ ਲੜੀ ਜਾਂਦੀ ਹੈ। ਤੂੰ ਕਹਿੰਦੀ ਹੱਥਾਂ ਚੋਂ ਕੱਢ ਲੈ, ਤੂੰ ਐਂ ਕਰ ਲੈ, ਆਪਦੀ ਮਰਜ਼ੀ ਨਾਲ ਵਿਆਹ ਕਰਾ ਲਿਆ, ਲਵ ਮੈਰਿਜ ਕਰਾ ਲਈ ਉਹਨੇ।
ਲੈ ਫੋਨ ਤੈਨੂੰ ਮੈਂ ਰਾਤ ਵੀ ਫੋਨ ਕੀਤਾ ਤਾਂ ਹੈ, ਕੱਲ੍ਹ ਵੀ ਤਿਆਰ ਬੈਠੇ ਹੋ।
ਕੀਤਾ ਤਾਂ ਸੀ ਪੁੱਤ, ਫਿਰ ਬੇਬੇ ਕਿੱਥੋਂ ਮੰਨਦੀ ਹੈ? ਬੇਬੇ ਮੇਰੇ ਨਾਲ ਕਲੇਸ਼ ਕਰੀ ਜਾਂਦੀ ਹੈ। ਹੈਂ, ਹੁਣ ਕਹਿੰਦੀ ਵੱਡੀ ਕੋਲੇ ਵੀ ਇਕੱਲੀ ਕੁੜੀ ਹੈ, ਹੁਣ ਕੋਈ ਇਹ ਨਹੀਂ ਕਿੰਨਾ ਚਿਰ ਹੋ ਗਿਆ ਵਿਆਹ ਨੂੰ, ਕੋਈ ਬੱਚੇ ਦਾ ਉਹ ਹੈਗਾ, ਮੈਨੂੰ ਤਾਂ ਕਹਿੰਦੀ ਪੜੋਤੇ ਦਾ ਮੂੰਹ ਨਹੀਂ ਦਿਖਾਉਂਦੇ। ਹੈਂ, ਹੁਣ ਕੀ ਕਰੀਏ? ਸਾਰਾ ਦਿਨ ਮੇਰੇ ਨਾਲ ਬੋਲੀ ਜਾਂਦੀ ਹੈ, ਫਿਰ ਹੁਣ ਮੈਂ ਕਿੱਧਰ ਜਾਵਾਂ ਪੁੱਤ? ਤੁਸੀਂ ਤਾਂ ਵਗ ਜਾਂਦੇ ਹੋ ਕੰਮ ਧੰਦੇ। ਹੈਂ, ਉਹ ਵੱਡੇ ਨੂੰ ਪਤਾ ਨਹੀਂ ਕਦੋਂ ਛੁੱਟੀ ਮਿਲੂਗੀ, ਚੱਲ ਆ ਜਾਂਦਾ ਮਹੀਨਾ ਵੀ ਦਿਨ ਉਹ ਲਾ ਜਾਂਦਾ।
ਕੋਈ ਗੱਲ ਨਹੀਂ, ਤਾਂ ਬੰਦੇ ਦਾ ਮੂਡ ਖਰਾਬ ਕਰਕੇ ਰੱਖ ਦਿੰਦੇ ਤੁਸੀਂ ਤਾਂ।
ਫਿਰ ਹੁਣ ਕੀ ਕਰੀਏ, ਤੈਨੂੰ ਪਤਾ ਹੀ ਹੈ ਬੇਬੇ ਦਾ ਤਾਂ ਐਂ ਬੋਲ। ਰਣਜੀਤ, ਗੱਲ ਸੁਣ ਪੁੱਤ, ਉਰੇ ਆ ਮੇਰੇ ਕੋਲ।
ਆਪ ਚੁਗਲੀਆਂ ਕਰਦੀਆਂ।
ਹਾਂ,
ਕੋਈ ਮੈਂ ਕਿਹਾ ਆਪਾਂ ਦਵਾਈ ਦਵੂਈ ਲੈ ਲਈਏ, ਕੋਈ ਟੈਸਟ ਟੂਸਟ ਕਰਾ ਲੈ। ਬੇਬੇ ਦਾ ਤੈਨੂੰ ਪਤਾ ਹੀ ਹੈ, ਊਂ ਹੀ ਬੋਲੀ ਜਾਂਦੀ ਹੈਗੀ। ਹੈਂ,
ਬੇਬੇ ਦਾ ਰੋਜ਼ ਹੀ ਬੋਲੀ ਜਾਂਦੀ ਰਹਿੰਦੀ ਆ ਹੁਣ।
ਤੇ ਹੋਰ ਕੋਈ ਆਪਾਂ ਟੈਸਟ ਟੂਸਟ ਕਰਾ ਲੈਂਦੇ ਹਾਂ, ਕੋਈ ਉਹੀ ਗੱਲ ਵੀ ਚੱਲ ਰੱਬ ਭਲੀ ਕਰੇ ਖਬਰ ਹੈ। ਹੈਂ, ਸਿਮਰ ਨੂੰ ਪੁੱਛ ਲੈ ਕੀ ਕਹਿੰਦੀ ਹੈਗੀ, ਤੇ ਫਿਰ ਆਪਾਂ ਦਵਾਈ ਦਵੂਈ ਦਵਾ ਦਿੰਦੇ ਹਾਂ, ਕੋਈ ਟੈਸਟ ਟੂਸਟ ਕਰਾ ਦੇ ਫਿਰ, ਹੋਰ ਕੀ ਹੈ। ਤੂੰ ਕਰ ਲੈ ਗੱਲ।
ਚੱਲ ਮੈਂ ਕੋਈ ਨਾ ਕਰੂੰਗਾ ਗੱਲ ਬੇਬੇ ਨਾਲ, ਕੋਈ ਗੱਲ ਨੀ।
ਹਾਂ, ਹੋਰ ਫਿਰ ਤੈਨੂੰ ਪਤਾ ਹੀ ਹੈ, ਰੋਜ਼ ਮੈਨੂੰ ਵੀ ਰੋਜ਼ ਮੈਨੂੰ ਵੀ ਫਿਰ ਉਹੀ ਗੱਲ ਤਾਨੇ ਮਿਹਣੇ ਸੁਣਨੇ ਪੈਂਦੇ, ਤੂੰ ਹੱਥਾਂ ਚੋਂ ਕੱਢ ਲੈ, ਤੂੰ ਉਹੀ ਗੱਲ ਜਵਾਕਾਂ ਤੇ ਕੰਟਰੋਲ ਨਹੀਂ ਰੱਖਿਆ, ਵੱਡਾ ਉੱਥੇ ਬੈਠਾ ਪਰਦੇਸਾਂ 'ਚ, ਛੋਟੇ ਨੇ ਛੋਟਾ ਐਂ ਕਰਦਾ ਫਿਰਦਾ, ਤੇਰਾ ਡਰ ਨਹੀਂ ਹੈਗਾ ਕਹਿੰਦੀ।
ਬੇਬੇ ਤਾਂ ਰੋਜ਼ ਜਲੂਸ ਕੱਢਦੀ ਆ ਬੇਬੇ ਦਾ ਹੁਣ ਦੱਸਾਂ ਕੀ।
ਹੂੰ।
ਤੇ ਵੱਡਾ ਤਾਂ ਹੁਣ ਵਿਚਾਰਾ ਮਜਬੂਰੀ 'ਚ ਬੈਠਾ ਉੱਥੇ।
ਤਾਂ ਹੀ ਤਾਂ ਕਹਿੰਦੇ ਆ ਫਿਰ ਹੁਣ ਕਹਿੰਦੀ ਇਹਨੇ ਲਵ ਮੈਰਿਜ ਕਰਾ ਲਈ, ਤਿੰਨ ਦਿਨ ਹੋ ਗਏ ਸਹੁਰੀ ਗਏ ਨੂੰ, ਨਾ ਪਿਓ ਦਾ ਡਰ ਹੈ, ਨਾ ਮਾਂ ਦਾ ਡਰ ਹੈ, ਨਾ ਕਹਿੰਦੀ ਮੇਰਾ ਡਰ ਰਹਿਣ ਦਿੱਤਾ ਤੂੰ, ਤੂੰ ਹੱਥਾਂ ਚੋਂ ਕੱਢ ਲੈ। ਮੈਨੂੰ ਵੀ ਤੁਹਾਡੇ ਪਿੱਛੇ ਸਾਰਾ ਦਿਨ ਸੁਣਨੀਆਂ ਪੈਂਦੀਆਂ ਤੱਤੀਆਂ ਠੰਡੀਆਂ। ਹੂੰ। ਚੱਲ ਟੈਸਟ ਟੂਸਟ ਕਰਾ ਲਓ ਪੁੱਤ, ਕੋਈ ਦਵਾਈ ਦਵੂਈ ਦਵਾ ਦਿੰਦੇ ਆ, ਪੁੱਛ ਲੈ ਮਾੜੀ ਜਿਹੀ ਗੱਲ ਕਰ ਲੈ ਤੂੰ।
ਚੱਲ ਮੈਂ ਕੋਈ ਨਾ ਕਰਦਾ ਮੈਂ ਗੱਲ ਉਹਦੇ ਨਾਲ, ਕਰਦਾ ਕੋਈ ਗੱਲ ਮੈਂ ਕਰਦਾ ਗੱਲ ਉਹਦੇ ਨਾਲ।
ਹਾਂ, ਚੱਲ ਠੀਕ ਹੈ।
ਸਿਮਰ,
ਹਾਂਜੀ।
ਤੜਕੇ ਤਿਆਰ ਰਹੀਂ, ਆਪਾਂ ਤੜਕੇ ਡਾਕਟਰ ਕੋਲ ਚੱਲ ਕੇ ਆਵਾਂਗੇ।
ਠੀਕ ਹੈ। ਕਿਵੇਂ?
ਦਵਾਈ ਬੂਟੀ ਦਾ ਕਰਕੇ ਆਵਾਂਗੇ ਪਤਾ ਕਿ ਡਾਕਟਰ ਦੀ ਰਾਏ ਲੈ ਕੇ ਰਾਏ ਲੈ ਕੇ ਆਵਾਂਗੇ।
ਕਾਹਦੇ ਵਾਸਤੇ?
ਹੋਰ ਇਹ ਤਾਂ ਹੁਣ ਤੁਹਾਨੂੰ ਪਤਾ ਹੁਣ ਰੋਜ਼ ਜਵਾਕ ਜਵਾਕ ਕਰੀ ਜਾਂਦੇ ਹੁੰਦੇ ਆ, ਹੁਣ ਮੈਂ ਕੀ ਕੁਛ ਕਹਾਂ ਹੁਣ।
ਸਾਲ ਤਾਂ ਹਜੇ ਵਿਆਹ ਨੂੰ ਹੋਇਆ, ਬਾਹਲੀ ਕਾਹਲ ਕਰੀ ਜਾਂਦੇ ਨੇ ਇਹ ਤਾਂ।
ਉਹ ਬੈਠੀਆਂ ਹੁਣ ਬਾਲ ਦੇਣਗੀਆਂ ਆਪੇ, ਕੁਛ ਨਹੀਂ ਹੁੰਦਾ। ਤੜਕੇ ਚੱਲਾਂਗੇ ਆਪਾਂ ਉੱਥੇ।
ਤੇ ਉਹ ਹੈਗੀ ਤਾਂ ਕੁੜੀ ਆਪਣੀ ਮਨੂ।
ਦਵਾਈ ਲੈਣ। ਉਹ ਤੈਨੂੰ ਪਤਾ ਹੀ ਆ ਵੱਡੀ ਬੁੜੀ ਦਾ, ਮੁੰਡਾ ਮੁੰਡਾ ਕਰੀ ਜਾਂਦੀ ਰਹਿੰਦੀ ਹੈ।
ਚਲੋ ਕੋਈ ਨੀ, ਜਾ ਆਵਾਂਗੇ।
ਔਰ ਮੈਨੂੰ ਤਾਂ ਲੱਗ ਜਾਂਦੀ ਹੈ ਰੋਜ਼ ਉਹ ਕਰਨ ਦਾ, ਉੱਧਰੋਂ ਮੰਮੀ ਨਾਲ ਲੜੀ ਜਾਂਦੀ ਰਹਿੰਦੀ ਹੈ, ਉਹ ਮੰਮੀ ਗਾਹਾਂ ਮੈਨੂੰ ਕਹੀ ਜਾਂਦੀ ਹੁੰਦੀ ਹੈ।
ਚਲੋ ਕੋਈ ਨੀ, ਤੜਕੇ ਜਾ ਆਵਾਂਗੇ।
ਤੜਕੇ ਆਪਾਂ ਉੱਥੇ ਚੱਲ ਕੇ ਆਵਾਂਗੇ ਡਾਕਟਰ ਕੋਲ, ਕੀ ਪਾਲ ਦੇਣਗੀਆਂ ਬੈਠੀਆਂ ਹੁਣ ਤਾਂ ਕੋਈ ਨਹੀਂ ਹੁੰਦਾ।
ਨਹੀਂ, ਮੁੜ ਕੇ ਕਿਸੇ ਨੇ ਨਹੀਂ ਸਾਂਭਣਾ ਗਾ, ਮੈਨੂੰ ਔਖਾ ਹੋ ਜਾਊਗਾ। ਮੈਨੂੰ ਐਸੀ ਵੀ ਚੱਲ ਹਜੇ ਸਾਲ ਹੀ ਹੋਇਆ ਵਿਆਹ ਨੂੰ, ਥੋੜਾ ਜਿਹਾ ਠਹਿਰ ਜਾਂਦੇ।
ਉਹ ਹੁਣ ਕੀ ਸਮਝਾਵਾਂ ਯਾਰ ਉਹਨਾਂ ਨੂੰ, ਮੈਂ ਤਾਂ ਬਥੇਰੇ ਵਾਰੀ ਕਹਤਾ, ਹੁਣ ਤਾਂ ਇੱਕੋ ਹੀ ਗੱਲ ਰੱਖੀ ਜਾਂਦੀ ਹੈ।
ਚਲੋ ਕੋਈ ਨਾ,
ਚੱਲ ਤੜਕੇ ਚੱਲਾਂਗੇ ਆਪਾਂ ਉੱਥੇ ਰਾਇਵੜੀ ਲੈ ਆਵਾਂਗੇ, ਨਹੀਂ ਪੁੱਛਾਂਗੇ, ਕੋਈ ਗੱਲ ਨਹੀਂ, ਪਤਾ ਤਾਂ ਕਰਾਂਗੇ ਫਿਰ ਕੀ ਹੁੰਦਾ।
ਕੋਈ ਨਾ, ਦੱਸ ਦੇ।
ਚੱਲ ਤੂੰ ਕਰ ਕੰਮ ਧੰਦਾ ਯਾਰ, ਆਉਣਾ ਮੈਂ ਚੰਗਾ ਮਾੜਾ ਜਿਹਾ ਦੁਕਾਨ ਤੇ ਨਹੀਂ ਜਾ ਕੇ ਆਉਣਾ।
ਆ ਗਏ ਛੋਟੇ ਹਸਪਤਾਲ ਗਏ ਤੇ ਕਹਿੰਦੀ ਦਵਾਈ ਲੈਣ ਗਏ ਨੇ।
ਹਾਂ ਬੇਬੇ, ਆ ਗਿਆ ਤਾਂ।
ਕੀ ਦੱਸਿਆ ਫਿਰ? ਕੁਛ ਦੱਸਿਆ ਜਵਾਕਾਂ ਨੇ?
ਦੱਸਿਆ ਬੇਬੇ।
ਹਾਂ।
ਕਹਿੰਦੇ ਹੁੰਦਾ ਨਹੀਂ ਨਾ।
ਹੁੰਦਾ ਨਹੀਂ? ਬਸ ਮੇਰਾ ਤਾਂ ਉਹੀ ਕੰਮ ਕਰਤਾ।
ਫਿਰ ਹੁਣ ਕੀ ਕਰ
ਹਾਂ, ਉਹ ਨਾ ਉਹ ਵੱਡੇ ਦੇ ਉਹ ਹੈ, ਬਸ ਇਹਦਾ ਮੇਰਾ ਤਾਂ ਜਮਾ ਥੱਲੇ ਲਾਤਾ ਕੰਮ ਤੁਸੀਂ ਨੇ। ਨੁਕਸ ਨਹੀਂ ਦੱਸਿਆ ਕੋਈ?
ਨੁਕਸ ਹੁਣ ਡਾਕਟਰਾਂ ਕਿੱਥੋਂ ਦੱਸਦੇ ਨੇ ਬੇਬੇ, ਕਹਿੰਦੇ ਹੁੰਦਾ ਨਹੀਂ।
ਚਲੋ ਭਾਈ ਵਧੀਆ। ਉਰੇ ਆਵੇ ਮੁੰਡੇ, ਮੇਰੀ ਗੱਲ ਸੁਣ ਇੱਧਰ, ਉਰੇ ਨੇੜੇ ਹੋ ਮੇਰੇ।
ਹਾਂ।
ਮੇਰੀ ਗੱਲ ਸੁਣ, ਹੁਣ ਤੈਨੂੰ ਡਾਕਟਰ ਤੋਂ ਕਰ ਲਈ ਤਸੱਲੀ?
ਡਾਕਟਰ ਕੋਲ ਤਾਂ ਜਾ ਆਏ।
ਹਾਂ, ਜਵਾਬ ਦੇ ਗਿਆ?
ਕੋਈ ਗੱਲ ਨਹੀਂ, ਫਿਰ ਕੀ ਆ, ਸੁਣ ਲੂ ਰੱਬ ਆਪੇ ਕੀ ਹੁੰਦਾ।
ਚੱਲ ਕੋਈ ਨਾ, ਮੇਰੀ ਗੱਲ ਸੁਣ ਲੈ ਪੁੱਤ, ਜੇ ਤੂੰ ਮੰਨੇਗਾ ਮੇਰੀ ਗੱਲ। ਪਹਿਲਾਂ ਤਾਂ ਤੈਂ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਸੀ, ਹੁਣ ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰੂੰ ਤੇਰਾ। ਇਹਨੂੰ ਦੇ ਦੇ ਤਲਾਕ। ਜਿੱਦੇ ਦੀ ਆਈ ਹੈ ਧੋਤੇ ਪੈਰਾਂ ਵਾਲੀ ਨੇ ਪਛਾੜੀ ਲਿਆ ਤੇ।
ਤਲਾਕ ਉਹਦੇ ਦੇ ਵੀ, ਇਹ ਕਿਹੜਾ ਕਿਸੇ ਦੀ ਕੁੜੀ ਨਹੀਂ ਵਿਆਹ ਕੇ ਲਿਆਇਆ ਮੈਂ ਵੀ ਤਲਾਕ ਕਿਵੇਂ ਦੇ ਦੇ ਫਿਰ?
ਹਾਂ, ਕੁੜੀ ਹੈ ਫਿਰ ਕੀ ਹੋ ਗਿਆ? ਕੁੜੀ ਹੈ ਫਿਰ, ਮੇਰਾ ਤਾਂ ਖਾਨਦਾਨ ਐਵੇਂ ਰਹਿ ਗਿਆ। ਉਹ ਵੱਡੀ ਦੇ ਨਹੀਂ ਸਮਾਂ ਦੀ ਖਾਵਣੀ, ਜੇ ਇਹ ਨਾ ਆਉਂਦੀ ਤਾਂ ਵੱਡੀ ਦੇ ਵੀ ਹੋ ਜਾਂਦਾ ਕੋਈ ਮੁੰਡਾ। ਉਹ ਕੁੜੀ ਕੁੜੀ ਉਹਦੇ ਰਹਿ ਗਈ।
ਲੈ ਮਾਂ, ਐ ਤਲਾਕ ਨਹੀਂ, ਤਲਾਕ ਹੋਈ, ਕਮਾਲ ਦੀ ਗੱਲ ਆ।
ਹਾਂ, ਮ- ਨਹੀਂ ਮੈਂ ਤਾਂ ਵਿਆਹੂੰਗੀ ਤੈਨੂੰ ਦੁਬਾਰੇ। ਸੁਣ ਗਈ ਗੱਲ, ਸਮਝੀ ਜਾ।
ਕੋਈ ਗੱਲ ਨਹੀਂ, ਗੋਦ ਲੈ ਲਾਂਗੇ ਜਵਾਕ, ਅਸੀਂ ਜਵਾਕ ਗੋਦ ਲੈ ਲਾਂਗੇ, ਕੋਈ ਗੱਲ ਨਹੀਂ।
ਨਾ ਗੋਦ ਗੂਦ ਵਾਲਾ ਮੇਰਾ ਨਹੀਂ, ਮੇਰਾ ਖੂਨ ਨਹੀਂ ਬਣਦਾ।
ਮੈਂ ਉਹ ਨਹੀਂ, ਤਲਾਕ ਤਲੂਕ ਨਹੀਂ ਮੈਂ ਦਿੰਦਾ। ਤਲਾਕ ਵਾਲੀ ਕੀ ਗੱਲ ਆ ਇਹਦੇ ਚ?
ਪਹਿਲਾਂ ਤਾਂ ਪੁੱਤ ਤੂੰ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਸੀ, ਹੁਣ ਆਪਦੀ ਮਰਜ਼ੀ ਨਾਲ ਅਸੀਂ ਵਿਆਹ ਕਰਾਂਗੇ ਤੇਰਾ।
ਹਾਂ,
ਹੈ ਕੋਈ ਜਵਾਕ ਹੋ ਜਾਊਗਾ, ਉਹੀ ਗੱਲ ਨਹੀਂ, ਆਪਣਾ ਤਾਂ ਘਰ ਉੱਥੇ ਹੀ ਰਹਿ ਜਾਊਗਾ। ਵੱਡੇ ਦੇ ਨਹੀਂ ਕੋਈ ਤੇ ਤੇਰੇ ਨਹੀਂ ਹੈਗਾ ਕੋਈ। ਇਹਨੂੰ ਤਲਾਕ ਦੇ ਦੇ ਫਿਰ, ਆਪਾਂ ਨਹੀਂ ਫਿਰ ਰੱਖਣੀ ਹੈਗੀ। ਆਪਾਂ ਕੀ ਕਰੋ
ਕੋਈ ਗੱਲ ਨਹੀਂ ਮੰਮੀ, ਜਵਾਕ ਗੋਦ ਲੈ ਲਾਂਗੇ, ਕੋਈ ਗੱਲ ਨਹੀਂ, ਫੇਰ ਕੀ ਆ।
ਗੋ ਆਪਦਾ ਖੂਨ ਆਪਦਾ ਹੀ ਹੁੰਦਾ ਹੈ, ਬਗਾਨੇ ਆ, ਉਹੀ ਗੱਲ ਜੇ ਆਪਦੇ ਬਣ ਜਾਣ ਫਿਰ ਬਗਾਨੇ ਨੂੰ ਕੌਣ ਰੋਵੇ? ਕਿੱਥੇ ਆਪਦਾ ਜਵਾਕ, ਕਿੱਥੇ ਗੋਦ ਲਿਆ ਜਵਾਕ।
ਕੋਈ ਗੱਲ ਨਹੀਂ, ਗੋਦ ਲਿਆ ਵੀ ਤੂੰ ਆਪਦਾ ਹੀ ਹੁੰਦਾ, ਫੇਰ ਕੀ ਆ।
ਸਿਆਣੇ ਦਾ ਕਿਹਾ, ਸਿਆਣੇ ਦਾ ਕਿਹਾ ਔਲੇ ਦਾ ਖਾਦਾ।
ਹੁਣ ਐ ਤਲਾਕ ਕਿਵੇਂ ਦਊਂਗਾ ਮੈਨੂੰ?
ਤੈਨੂੰ ਮਗਰੋਂ ਯਾਦ ਆਊਗਾ ਵੀ ਹਾਂ ਮੇਰੀ ਦਾਦੀ ਕਹਿੰਦੀ ਹੁੰਦੀ ਸੀ। ਤੈਨੂੰ ਮੈਂ ਦੱਸਾਂ, ਮਗਰੋਂ ਪਛਤਾਏਂਗਾ, ਫਿਰ ਕੁਛ ਨਹੀਂ ਬਣਦਾ। ਹੁਣ ਤੂੰ ਆਪਦੀ ਹਿੰਡ ਰੱਖਣੀ ਹੈ, ਰੱਖ ਲੈ।
ਨਾ, ਤਲਾਕ ਤਲੂਕ ਨਹੀਂ ਦਿੰਦਾ ਮੈਂ।
ਕੋਈ ਨਾ, ਉਹ ਤਾਂ ਮੈਂ ਦੱਸੂ ਨਾ ਜਿਹੜੀ ਦੇ ਕੋਲੇ। ਫਿਰ ਕੀ ਕਰੇਂਗਾ ਤੂੰ? ਕੀ ਲੈ ਲੇਗਾ ਮੈਥੋਂ?
ਮੇਰੇ ਕੋਲ ਇੱਧਰ ਆ ਕੇ ਬਹਿ ਜਾ ਮੇਰੇ ਕੋਲ।
ਹਾਂ ਚਾਚੀ।
ਆ ਜਾ ਇੱਧਰ, ਆ ਜਾ ਮੇਰੇ ਕੋਲ, ਜਾਂ ਮੇਰੇ ਬੁੱਕਲ 'ਚ ਬਹਿ ਜਾ। ਕਿੱਧਰ ਗਈ ਸੀ?
ਕੁਛ ਨਹੀਂ, ਖੇਡੀ ਜਾਂਦੀ ਸੀ। ਇੱਧਰ ਆ ਮਨੂ, ਉੱਠ ਕੇ ਬਹਿ ਗਈ ਇਹਦੀ ਬੁੱਕਲ ਚ ਆ ਕੇ ਬਾਂਝ ਦੀ ਚ। ਇੱਧਰ ਆ ਜਾ। ਜਵਾ ਜਵਾਕਾਂ ਨੂੰ ਨਾ ਛੱਡਿਆ ਕਰ ਇਹਨਾਂ ਮੇਰੀ ਪੋਤੀ ਨੂੰ।
ਬੇਬੇ
ਹਾਂ, ਤੇਰੀ ਹੁੰਦੀ ਐ ਤੂੰ ਮੈਨੂੰ ਕੁਛ ਆਹ ਤਾਂ ਚਾਨਣ ਦਾ ਦਿਖਾਇਆ ਨਹੀਂ ਜਾ ਕੇ।
ਬੇਬੇ ਇਹ ਵੀ ਮੇਰੀ ਹੈਗੀ, ਇਹ ਕਿਹੜਾ।
ਇਹਨਾਂ ਨੂੰ ਕਿ ਨਜ਼ਰ ਲਾਉਣੀ? ਇਹਨਾਂ ਨੂੰ ਤਾਂ ਸਾਨੂੰ ਬਸ ਲੈਂਦੇ ਘਰ ਇੰਨਾ ਕੁ ਤਾਂ ਇਹਦੇ ਨਾਲ ਸਾਡੇ ਜੱਗ ਜਿਉਂਦਾ ਵੀ ਚੱਲ ਸਾਡੇ ਇੱਕ ਦੇ ਹੈਗੀ ਐ। ਹੁਣ ਇਹਨਾਂ ਨੂੰ ਵੀ ਗਾਲਣਾ ਤੈਂ ਹੈ?
ਹੱਦ ਹੋ ਗਈ। ਤੈਨੂੰ ਮੈਂ ਵੀਹ ਵਾਰ ਕਿਹਾ ਕੁੜੀਏ ਵੀ ਨਾ ਲਵੇ ਲੱਗਿਆ ਕਰ ਉਹਦੇ, ਹੈ ਹਟਦੀ ਨਹੀਂ ਹੈਗੀ।
ਐ ਤਾਨੇ ਮਿਹਣੇ ਨਹੀਂ ਮਾਰੇ ਜਾਂਦੇ ਬੀਬੀ ਕਿਸੇ ਨੂੰ। ਤੁਸੀਂ ਉਹਨੂੰ ਬਾਜ ਬਾਜ ਕਰੀ ਜਾਂਦੇ ਹੋ ਸਾਰੇ ਜਣੇ।
ਤੇ ਹੋਰ ਕੀ ਕਰੀਏ ਪੁੱਤ?
ਫੇਰ ਹੁਣ ਰੱਬ ਦੇ ਘਰ ਦਾ ਕੋਈ ਪਤਾ ਨਹੀਂ ਹੁੰਦਾ।
ਹੋਰ ਉਹਦੇ ਮਾਲਾ ਪਾਵਾਂ, ਹਾਰ ਪਾਵਾਂ ਉਹਦੇ ਵੀ ਮੈਨੂੰ ਪੋਤੇ ਦਾ ਮੂੰਹ ਦਿਖਾਇਆ ਨੇ।
ਜੇ ਉਹਦੀ ਉਹਦੀ ਥਾਂ ਤੇ ਆਪਣੀ ਕੁੜੀ ਹੁੰਦੀ ਫੇਰ ਫੇਰ ਐਂ ਕਰਦੇ?
ਫਿਰ ਹੁੰਦੀ ਫਿਰ ਦੇਖੀ ਆ ਨਾ ਆਪਣੀ ਕੁੜੀ ਦਾ ਸੁੱਖ ਨਾਲ ਰੰਗ ਲੱਗਿਆਗਾ। ਮੈਨੂੰ ਤੂੰ ਵੀ ਉਹਦੇ ਮਾਂਗਰ ਲੱਗ ਕੇ ਇਹ ਜੇ ਬੋਲ ਬੋਲਦਾ ਹੈ।
ਉਹ ਮਗਰ ਲੱਗ ਕੇ ਉਹੀ ਤੁਹਾਨੂੰ ਉਹ ਪਤਾ ਹੀ ਨਹੀਂ ਆਇਆ ਤੁਹਾਨੂੰ ਕਾਇ ਦਾ ਮਗਰ ਲਾ ਨਾਲੇ ਹੋਰ।
ਹਾਂ ਬਸ ਮਾਂਗਰ ਲਾ ਲਿਆ। ਹਾਂ ਕਿਉਂ ਜੇ ਉਹਦਾ ਡਰ ਰੱਖਦੀ ਵਧੀਆ ਰਹਿੰਦੀ।
ਬੇਬੇ ਐ ਨਹੀਂ ਬੋਲਦੇ ਹੁੰਦੇ, ਜੇ ਆਪਣੀ ਕੁੜੀ ਨਾਲ ਆਹ ਕੁਛ ਹੋਵੇ ਤਾਂ ਫਿਰ ਫਿਰ ਆਪਾਂ ਕੀ ਕਰੀਏ?
ਹਾਂ
ਆਪਦੇ ਹਿੱਕ ਤੇ ਹੱਥ ਧਰੀਏ? ਆਪਾਂ ਉਹਨੂੰ ਬਾਂਝ ਬਾਂਝ ਕਹੀ ਜਾਂਦੇ ਆ, ਖਬਰ ਰੱਬ ਸੁਣੀ ਲਵੇ।
ਚੱਲ ਫਿਰ ਚੰਗਾ ਸੁਣ ਲਓ।
ਹੋਰ ਹੁਣ ਉਹੀ ਗੱਲ ਵੀ ਆਪਾਂ ਆਪਦੇ ਹਿੱਕ ਤੇ ਹੱਥ ਧਰੀਏ, ਜੇ ਆਪਣੀ ਕੁੜੀ ਨੂੰ ਕੋਈ ਕਹੇ, ਰੱਬ ਦੇ ਘਰ ਦਾ ਕੀ ਪਤਾ ਹੁੰਦਾ ਹੈ, ਪਰਮਾਤਮਾ ਖਬਰ ਬਾਂਹ ਫੜ ਹੀ ਲਵੇ।
ਚੱਲ ਫਿਰ ਠੀਕ ਹੈ, ਰੰਗ ਲੱਗਿਆ ਮੇਰੇ ਤਾਂ ਸੁੱਖ ਨਾਲ। ਚੱਲ ਬਸ ਇਹਨੂੰ ਮੇਰੀ ਪੋਤੀ ਨੂੰ ਨਾ,
ਐ ਨਹੀਂ ਬੋਲਦੇ ਹੁੰਦੇ, ਉਹੀ ਗੱਲ ਮਨ ਨਹੀਂ ਅਗਲੇ ਦਾ ਦੁਖੀ ਕਰਦੇ ਹੁੰਦੇ ਬੇਬੇ।
ਕੋਈ ਨਾ
ਨਾਲੇ ਤਾਂ ਹੁਣ ਮੁੰਡਾ ਦੇਖ ਦੁਖੀ ਹੋ ਕੇ ਗਿਆ, ਨਾਲੇ ਆਪ ਉਹ ਦੁਖੀ ਹੋ ਕੇ ਗਈ ਹੈ, ਰੋਂਦੀ ਰੋਂਦੀ ਗਈ ਹੈ। ਹੈਂ
ਕੋਈ ਨਾ, ਪਿਆ ਦੇ ਤੂੰ ਚਾਹ ਪਾਣੀ ਫਿਰ।
ਮੈਂ ਤਾਂ ਹੁਣ ਚਾਹ ਪਾਣੀ ਮੈਂ ਤਾਂ ਦੋ- ਅਹ ਦੋਨੇ ਪੱਟਾਂ ਦੇ ਸੰਨ ਚ ਹੈ, ਕੀ ਕਰੀਏ ਹੁਣ?
ਕਾਹਨੂੰ ਹੈ ਵੀਰ, ਉਧਰ ਹੋ ਜਾ।
ਉਹੀ ਗੱਲ ਵੀ ਮੈਂ ਤਾਂ ਨਾ ਉਹਨਾਂ ਨੂੰ ਸਿੱਟ ਸਕਦੀ ਆ, ਨਾ ਮੈਂ ਤੈਨੂੰ ਕੁਛ ਕਹਿ ਸਕਦੀ ਆ, ਤੂੰ ਵੀ ਵੱਡੀ ਐ।
ਮੈਂ ਤਾਂ ਨਾ ਮੈਂ ਤਾਂ ਕੋਈ ਨਾ, ਮੇਰੇ ਤਾਂ ਕੋਈ ਗੱਲ ਨਹੀਂ ਵੱਡੀ ਛੋਟੀ ਦੀ, ਉਹਨਾਂ ਨੂੰ ਦੇਖਭਾਲ ਉਹਨਾਂ ਦੀ ਜ਼ਰੂਰੀ ਹੈ।
ਜ਼ਰੂਰੀ ਤਾਂ ਫਿਰ ਬੇਬੇ ਹੁਣ ਉਹੀ ਗੱਲ, ਉਹ ਵੀ ਨਹੀਂ ਸਿੱਟੇ ਜਾਂਦੇ ਜਵਾਕ ਨੂੰ, ਕੀ ਕਰੀਏ ਹੁਣ? ਖਬਰ ਪਰਮਾਤਮਾ ਸੁਣੀ ਲਵੇ, ਆਪਾਂ ਬਾਂਝ ਬਾਂਝ ਕਹੀ ਜਾਂਦੇ ਆ, ਰੱਬ ਖਬਰ ਬਾਂਹ ਫੜ ਹੀ ਲਵੇ, ਕੋਈ ਪਤਾ ਨਹੀਂ ਹੁੰਦਾ ਹੈ।
ਫੜ ਲੂ ਜਦੋਂ ਐਡੇ ਐਡੇ ਡਾਕਟਰਾਂ ਕੋਲੇ ਚੰਡੀਗੜ੍ਹ ਤੱਕ ਦਿਖਾਇਆ ਹੀ, ਟੈਸਟ ਕਰਾ ਲਏ, ਉਹ ਦਿਮਾਗਰੋਂ ਸੁਣੂਗਾ ਹੁਣ ਪਰਮਾਤਮਾ।
ਲੈ ਕੋਈ ਪਤਾ ਨਹੀਂ ਹੁੰਦਾ ਰੱਬ ਦੇ ਘਰ ਦਾ ਤਾਂ ਬੇਬੇ ਤੂੰ ਹੀ ਨਾ ਬੋਲਿਆ ਕਰ, ਊਂ ਹੀ ਨਾ ਸਾਰਾ ਦਿਨ ਉਹ ਕਰਿਆ ਕਰ, ਮਨ ਪਤਾ ਕਿੰਨਾ ਦੁਖੀ ਹੁੰਦਾ।
ਹੂੰ
ਚੱਲ ਕੋਈ ਨਹੀਂ, ਉਹ ਵੀ ਕਿਸੇ ਦੀ ਧੀ ਐ।
ਚੱਲ ਮੈਂ ਤਾਂ ਮੈਂ ਤਾਂ ਕੀ ਬੋਲਦੀ ਆ ਵੀਰ,
ਹੈ ਕੋਈ ਨਹੀਂ, ਕਰ ਜੇ ਉਹਦੇ ਕੋਲੇ ਵਗ ਜੂਗੀ, ਚੱਲ ਉਹਦਾ ਮਨ ਹੌਲਾ ਹੋ ਜਾਂਦਾ ਵੀ ਮੇਰੇ ਕੋਲੇ ਆ ਗਈ, ਫੇਰ ਕੀ ਹੁੰਦਾ?
ਨਾ ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ,
ਜਵਾਕ ਤਾਂ ਸਭ ਦੇ ਸਾਂਝੇ ਹੁੰਦੇ ਨੇਗੇ।
ਨਾ ਮੈਂ ਨਹੀਂ ਜਾਂਦੀ।
ਚੱਲ ਤੇਰੀ ਮਰਜ਼ੀ ਹੈ ਬੇਬੇ, ਫਿਰ ਐ ਨਾ ਕਰਿਆ ਕਰ।